ਅੱਜ ਦਾ ਜਿਹੜਾ ਮੇਨ ਮਕਸਦ ਸੀ ਕਿ ਦੇਸ਼ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਗੰਦੀ ਹੋ ਗਈ ਹੈ ਇਹ ਰਾਜਨੀਤੀ ਵਪਾਰ ਬਣ ਗਿਆ ਹੈ ਪੈਸੇ ਤੋਂ ਰਾਜਨੀਤੀ ਖਰੀਦੇ ਨੇ ਫਿਰ ਰਾਜਨੀਤੀ ਤੋਂ ਪੈਸਾ ਕਮਉਂਦੇ ਨੇ ਪੂਰਾ ਦੇਸ਼ ਦਾ ਜਿਹੜਾ ਕਾਰੋਬਾਰ ਪੂਰੇ ਦੇਸ਼ ਦੀ ਪ੍ਰਾਪਰਟੀ ਇਹ ਸਾਰਾ ਪੂਰੇ ਦੇਸ਼ ਦਾ ਪੈਸਾ ਇਹ ਚੰਦ ਪੂੰਜੀਪਤੀਆਂ ਕੋਲ ਚਲਾ ਗਿਆ ਹੈ ਅੱਜ 5 ਬੰਦਿਆਂ ਦੇ ਕੋਲ 50 ਕਰੋੜ ਲੋਕਾਂ ਦੇ ਬਰਾਬਰ ਪ੍ਰੋਪਰਟੀ ਹੋ ਗਈ ਹੈ ਤੇ ਇਸ ਗੰਦੀ ਰਾਜਨੀਤੀ ਨੂੰ ਜਿਹੜਾ ਹੈ ਉਹ ਸ਼ੁੱਧ ਕਰਨਾ ਪਏਗਾ ਤੇ ਸ਼ੁੱਧ ਜਿਹੜਾ ਆਪਾਂ ਸਾਰਿਆਂ ਮਿਲ ਕੇ ਹੀ ਕਰਨਾ ਤੇ ਇਸ ਕਰਕੇ ਅਸੀਂ ਪਾਰਟੀ ਬਣਾਈ ਹੈ ਸੰਯੁਕਤ ਸੰਘਰਸ਼ ਪਾਰਟੀ ਵੈਸੇ ਤੇ ਪਿੱਛੇ ਪੰਜਾਬ ਜਿਹੜਾ ਇਲੈਕਸ਼ਨ ਹੋਇਆ ਸੀ ਉਹਦੇ ਚੱਸੀ ਬਣਾਈ ਬਣਾਈ ਸੀ 10 ਸਿੱਟਾਂ ਤੇ ਲੜੇ ਸੀ ਪਰ ਉਹ ਤੋਂ ਬਾਅਦ ਫਿਰ ਕਮਢੰਡਾ ਪੈ ਗਿਆ ਸੀ ਹੁਣ ਜਿਹੜਾ ਹਰਿਆਣਾ ਦਾ ਇਲੈਕਸ਼ਨ ਆ ਰਿਹਾ ਹੈ ਉਹਦੀ ਅਸੀਂ ਤਿਆਰੀ ਕਰਨੀ ਆ ਸਾਰੇ ਸਿੱਟਾ ਤੇ ਅਸੀਂ ਬੰਦੇ ਖੜਾਣੇ ਨੇ ਸਾਡਾ ਮਤਲਬ ਹੈ ਰਾਜਨੀਤੀ ਅਨੁਸ਼ੁੱਧ ਕਰਨਾ ਇੱਕ ਧਰਮ ਯੁੱਧ ਹੈ ਕਿਉਂਕਿ ਗਰੀਬ ਹੋਰ ਗਰੀਬ ਹੋ ਰਿਹਾ ਭੁੱਖਾ ਮਰ ਰਿਹਾ ਜਿੱਤੇ 23 ਕਰੋੜ ਲੋਕ ਭਾਰਤ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ ਤੇ ਆਪਣੇ ਤੇ ਗੁਰੂਆਂ ਨੇ ਲੰਗਰ ਲਾਏ ਨੇ ਵੀ ਰੋਟੀ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਬੜੇ ਲੋਕ ਕਹਿੰਦੇ ਨੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਜਿਹੜੇ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਹਰਮੰਦਰ ਸਾਹਿਬ ਦੇ ਵਿੱਚ ਇੱਥੇ ਹਰਮੰਦਰ ਸਾਹਿਬ ਦੇ ਸਾਹਮਣੇ ਜਿਹੜਾ ਹੈ ਅਕਾਲ ਤਖਤ ਸਾਹਿਬ ਹੈ ਦੋ insan ਸਾਹਿਬ ਲੱਗੇ ਨੇ ਇੱਕ ਰਾਜਨੀਤੀ ਦਾ ਇੱਕ ਧਰਮ ਦਾ ਤੇ ਸਾਡੇ ਗੁਰੂਆਂ ਨੇ ਕਿਹਾ ਹੈ ਕਿ ਰਾਜ ਬਿਨਾਂ ਨਾ ਧਰਮ ਚੱਲੇ ਤੇ ਇਸ ਕਰਕੇ ਜੇ ਰਾਜਨੀਤੀ ਨੂੰ ਸ਼ੁੱਧ ਕਰਨਾ ਹੈ ਤੇ ਫਿਰ ਜਿਹੜਾ ਹੈ ਉਹ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ ਉਹਦੇ ਵਿੱਚ ਕੁੱਦਣਾ ਪਏਗਾ ਤੇ ਉਹਦੇ ਵਾਸਤੇ ਪ੍ਰਯਾਸ ਕਰਨੇ ਪੈਣਗੇ ਜਿੰਨੀ ਮਾਲਕ ਨੇ ਸਮਰੱਥਾ ਦਿੱਤੀ ਹੋਏਗੀ ਉਹਨੂੰ ਸ਼ੁੱਧ ਕਰਨ ਦੇ ਪ੍ਰਯਾਸ ਕਰਾਂਗੇ ਤੇ ਅਸੀਂ ਭਾਰਤੀ ਜਨਤਾ ਨੂੰ ਇਹ ਕਹਿ ਕੇ ਚੱਲ ਰਹੇ ਹਾਂ ਕਿ ਇਹ ਧਰਮ ਯੁੱਧ ਹੈ ਚੰਗੇ ਬੰਦੇ ਅੱਗੇ ਆਓ ਇਮਾਨਦਾਰ ਬੰਦੇ ਅੱਗੇ ਆਓ ਬੇਈਮਾਨਾ ਦੀ ਰਾਜਨੀਤੀ ਕਿਉਂ ਹੋ ਰਹੀ ਹੈ ਪੈਸੇ ਵਾਲਿਆਂ ਦੀ ਰਾਜਨੀਤੀ ਕਿਉਂ ਹੋ ਰਹੀ ਹੈ ਰਾਜਨੀਤੀ ਜਿਹੜਾ ਹੈ ਉਹ ਦੇਸ਼ ਨੂੰ ਚਲਾਉਣ ਵਾਸਤੇ ਸਾਰੀ ਜਨਤਾ ਸੁખી ਰਹੇ ਉਸ ਵਾਸਤੇ ਹੁੰਦੀ ਹੈ ਨਾ ਕਿ ਇਸ ਵਾਸਤੇ ਹੁੰਦੀ ਹੈ ਕਿ ਸਾਰਾ ਪੈਸਾ ਜਿਹੜਾ ਹੈ ਉਹ ਕੁਝ ਆਪਣੇ ਮਿੱਤਰਾਂ ਕੋਲ ਇਕੱਠਾ ਕਰਦਿਓ ਤੇ ਅ ਅਮੀਰ ਹੋਰ ਅਮੀਰ ਹੁੰਦਾ ਰਹੇ ਗਰੀਬ ਹੋਰ ਗਰੀਬ ਹੁੰਦਾ ਰਹੇ ਤੇ ਜਦੋਂ ਕਰਜ਼ਾ ਮਾਫੀ ਦੀ ਗੱਲ ਆ ਜੇ ਉਹ ਬੈਂਕਾਂ ਦਾ ਪੈਸਾ ਵੀ ਉਹਨਾਂ ਪੁੰਜੀਪਤੀਆਂ ਨੂੰ ਜਿਹੜੇ ਪਹਿਲਾਂ ਹੀ ਅਮੀਰ ਨੇ ਉਹਨਾਂ ਕੋਲ ਲੁਟਾ ਦਿੱਤਾ ਜਾਏ ਜਿਹਨੂੰ ਆਪਾਂ ਕਰਜ਼ਾ ਮਾਫੀ ਕਹਿੰਦੇ ਨੇ ਆ ਤੇ ਜਿਹੜਾ ਆਮ ਲੋਕ ਹੈ ਉਹ ਰੋਟੀ ਤੋਂ ਹੀ ਤੰਗ ਹੈ ਜਿਹੜੇ ਕਰਜ਼ੇ 'ਚ ਮਰ ਰਹੇ ਨੇ ਉਹਨਾਂ ਦੀ ਕੋਈ ਮਾਫੀ ਨਹੀਂ ਹੈ ਤੇ ਇਸ ਕਰਕੇ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ ਅਸੀਂ ਜਿਹੜਾ ਹੈ ਉਹ ਪਾਰਟੀ ਬਣਾਈ ਹੈ ਸੇਕਤ ਸੰਘਰਸ਼ ਪਾਰਟੀ ਤੇ ਆਟੋ ਜਿਹਨੂੰ ਕਹਿੰਦੇ ਟੈਂਪੂ ਉਹ ਦਾ ਇਨਸਾਨ ਹੈ ਥ੍ਰੀ ਵੀਲਰ ਤੇ ਹਰਿਆਣੇ ਦੇ ਵਿੱਚ ਜਿਹੜਾ ਆ ਸੀ ਅਗਲਾ ਇਲੈਕਸ਼ਨ ਲੜਨਾ ਹੈ ਤੇ ਅੱਜ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਤੇ ਅੱਜ ਤੋਂ ਆਪਣੀ ਕਾਰਵਾਈ ਜਿਹੜਾ ਉਹ ਸ਼ੁਰੂ ਕਰਾਂਗੇ ਪਾਰਟੀ ਦਾ ਮੁੱਖ ਮੁੱਦਾ ਕੀ ਹੋਵੇਗਾ ਤੁਹਾਨੂੰ ਕਿਹੜਾ ਲੱਗਦਾ ਹੈ ਮੁੱਦਾ ਹੱਲ ਹੋਣਾ ਦੇਖੋ ਪਾਰਟੀ ਦੇ ਮੁੱਖ ਮੁੱਦੇ ਮੈਂ ਤੁਹਾਨੂੰ ਦੱਸ ਛਟਿਆਵਾ ਕਿ ਵੀ ਜਿਹੜੀ ਮੇਜਰ ਗੱਲ ਹੈ ਮੇਜਰ ਗੱਲ ਤੇ ਇਹ ਹੈ ਕਿ ਵੀ ਆਮ ਜਿਹੜੀ ਜਨਤਾ ਹੈ ਜਿਵੇਂ ਮੈਂ ਦੱਸ ਛਟਿਆਵਾ ਕਿ ਵੀ 23 ਕਰੋੜ ਲੋਕ ਤੇ ਇਸ ਤਰ੍ਹਾਂ ਦੇ ਹੋਗੇ ਨਾ ਜਿਹਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ ਅੱਜ 33 ਕਿਸਾਨ ਕਰਜ਼ੇ ਦੇ ਵਿੱਚ ਰੋਜ਼ਾਨਾ ਸ਼ੂ ਸ਼ਟ ਕਰਦੇ ਕਰਜ਼ਾ ਮਾਫ਼ ਹੁੰਦਾ ਹੈ ਅੰਬਾਨੀਆ ਡਾਣੀ ਵਰਗਿਆਂ ਦਾ ਵੱਡੇ ਲੋਕਾਂ ਦਾ ਤੇ ਹੋਰ ਚੀਜ਼ਾਂ ਨੂੰ ਮਤਲਬ ਜਿਹੜਾ ਪੈਸੇ ਦਾ ਬਹਾਵ ਹੈ ਉਹ ਥੱਲੇ ਪਾਸੇ ਆਏ ਆ ਆਮ ਜਨਤਾ ਨੂੰ ਸੁਵਿਧਾ ਮਿਲੇ ਨਾ ਕਿ ਸਾਰਾ ਪੈਸਾ ਵੱਡੇ ਲੋਕਾਂ ਕੋਲ ਜਾਏ ਮੇਜ਼ਰ ਗੱਲ ਤੇ ਇਹ ਹੁੰਦੀ ਹੈ ਦੇਸ਼ ਦਾ ਕਿਸਾਨ ਸੁਖੀ ਰਹੇ ਦੇਸ਼ ਦਾ ਮਜ਼ਦੂਰ ਸੁਖੀ ਰਹੇ ਦੇਸ਼ ਦਾ ਦੁਕਾਨਦਾਰ ਸੁਖੀ ਰਹੇ ਯਾਨੀ ਰਹਿਣ ਦਾ ਖਾਣ ਦਾ ਇਲਾਜ ਦਾ ਹੋ ਤੁਸੀਂ ਦੇਖੋ ਇੱਥੇ ਸਿੱਖਿਆ ਦਾ ਜਿਹੜੀ ਹੈ ਉਹ ਵਪਾਰੀਕਰਨ ਹੋ ਗਿਆ ਸਿੱਖਿਆ ਜਿਹੜੀ ਹੈ ਉਹ ਬਿਜ਼ਨਸ ਬਣ ਗਿਆ ਇੱਥੇ ਇਲਾਜ ਬਿਜ਼ਨਸ ਬਣ ਗਿਆ ਇਹ ਚੀਜ਼ਾਂ ਬਿਜ਼ਨਸ ਨਹੀਂ ਹੋਦੀਆਂ ਇਲਾਜ ਤਾਂ ਸਭ ਨੇ ਕਰਾਉਣਾ ਹੈ ਤੇ ਜੇ ਇਲਾਜ ਦਾ ਬਿਜ਼ਨਸ ਕਰਤਾ ਤੇ ਹੁਣ ਤਾਂ ਦੇਖੋ ਬਿਮਾਰ ਕਰ ਕਰਕੇ ਪੈਸੇ ਲੈ ਰਹੇ ਨੇ ਕਿ ਇਹ ਬੜੇ ਇੱਕ ਸੁਧਾਰ ਕਰਨ ਦੀ ਦੇਸ਼ ਦੇ ਵਿੱਚ ਲੋੜ ਹੈ ਇੱਕ ਆਰਥਿਕ ਆਜ਼ਾਦੀ ਦੀ ਲੜਾਈ ਹੈ ਇੱਕ ਆਪਣੀ ਆਜ਼ਾਦੀ ਦੀ ਲੜਾਈ ਸੀ ਜਦੋਂ ਅੰਗਰੇਜ਼ਾਂ ਤੋਂ ਰਾਜ ਹੋਇਆ ਹੈ ਤੇ ਦੂਜੀ ਆਰਥਿਕ ਆਜ਼ਾਦੀ ਦੀ ਲੜਾਈ ਕਿ بڑے ਲੋਕਾਂ ਨੇ ਛੋਟੇ ਲੋਕਾਂ ਨੂੰ ਕੰਗਾਲ ਕਰਕੇ ਆਪਣਾ ਗੁਲਾਮ ਬਣਾ ਲਿਆ ਜੀ ਆਉਣ ਵਾਲੇ ਸਮੇਂ ਪੰਜਾਬ ਦੇ ਤੇ ਬਾਕੀ ਕਿਦਾਂ ਦਾ ਅਜੰਡਾ ਰਹੇਗਾ ਪੰਜਾਬ ਦੇ ਵਿੱਚ ਜਿਹੜੀ ਅੱਗੇ ਚੋਣਾਂ ਜਿਹੜੀ ਜੀਮਨੀ ਚੋਣਾਂ ਐ ਚਾਰ ਉਹਨਾਂ ਚ ਅਸੀਂ ਆਪਣੇ ਬੰਦੇ ਖੜੇ ਕਰਾਂਗੇ ਤੇ ਉਹਦੋਂ ਅੱਗੇ ਜਿਹੜੇ ਵੀ ਇਲੈਕਸ਼ਨ ਹੋਣਗੇ ਉਹਨਾਂ ਚ ਹਿੱਸਾ ਲਿਆ ਠੀਕ ਠੀਕ